ਮਾਨਸਾ ਦੇ ਸ਼ਿਵ ਤ੍ਰਿਵੈਣੀ ਮੰਦਿਰ ਵਿੱਚ ਚੱਲ ਰਹੀ ਹੈ ਰਾਮ ਕਥਾ ਤੇ ਅੱਜ ਜੋਤੀ ਪ੍ਰਚੰਡ ਕਰਨ ਪਹੁੰਚੇ ਸੰਤ ਲਾਲ ਨਾਗਪਾਲ ਜੀ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅਖੰਡ ਪਰਮ ਧਾਮ ਸੁੰਦਰਕਾਂਡ ਸੇਵਾ ਮੰਡਲ ਮਾਨਸਾ ਵੱਲੋਂ ਅੱਠ ਅਪ੍ਰੈਲ ਤੋਂ ਲੈ ਕੇ ਸੋਲਾਂ ਅਪ੍ਰੈਲ ਤੱਕ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਜਿਸ ਵਿੱਚ ਛੇਵਾਂ ਸ਼੍ਰੀ ਹਨੂਮਾਨ ਜਨਮ ਮਹਾਉਤਸਵ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸ਼੍ਰੀ ਰਾਮ ਕਥਾ ਗੰਗਾ ਚੱਲ ਰਹੀ ਹੈ ਤੇ ਲਗਾਤਾਰ ਰੋਜ਼ਾਨਾ ਸ਼ਾਮ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਅ, ਕਥਾ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ ਕਥਾ ਸੁਣਨ ਦੇ ਲਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਅੱਜ ਜੋਤੀ ਪ੍ਰਚੰਡ ਕਰਨ ਦੇ ਲਈ ਸਮਾਜ ਸੇਵੀ ਸੰਤ ਲਾਲ ਨਾਗਪਾਲ ਜੀ ਪਹੁੰਚੇ, ਜਿਨ੍ਹਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਨੂੰ ਰਾਮ ਦੀ ਸ਼ਰਨ ਦੇ ਵਿੱਚ ਆਉਣਾ ਚਾਹੀਦਾ ਤੇ ਇਹ ਰਾਮ ਕਥਾ ਹਰ ਸਾਲ ਅਖੰਡ ਪਰਮਧਾਮ ਸੁੰਦਰਕਾਂਡ ਸੇਵਾ ਮੰਡਲ ਮਾਨਸਾ ਵੱਲੋਂ ਕਰਵਾਈ ਜਾਂਦੀ ਹੈ ਤੇ ਰਕੇਸ਼ ਪ੍ਰਧਾਨ ਜੋ ਠੇਕੇਦਾਰ ਨੇ, ਉਹਨਾਂ ਵੱਲੋਂ ਇਹ ਸਾਰਾ ਆਯੋਜਨ ਕੀਤਾ ਜਾਂਦਾ ਹੈ। ਤੇ ਮੰਡਲ ਦੇ ਪ੍ਰਧਾਨ ਰਕੇਸ਼ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਜਿਹੜਾ ਮਾਨਸਾ ਦੇ ਸ਼ਿਵ ਤ੍ਰਿਵੈਣੀ ਮੰਦਿਰ ਵਿੱਚ ਕਰਵਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਰਾਮ ਕਥਾ ਲਗਾਤਾਰ ਅੱਠ ਅਪ੍ਰੈਲ ਤੋਂ ਲੈ ਕੇ ਸੋਲਾਂ ਅਪ੍ਰੈਲ ਤੱਕ ਚੱਲ ਰਹੀ ਹੈ, ਜੋ ਸ਼ਾਮ ਤਿੰਨ ਵਜੇ ਤੋਂ ਲੈ ਕੇ ਸ- ਸ਼ਾਮ ਦੇ ਛੇ ਵਜੇ ਤੱਕ ਚੱਲਦੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ, ਰਾਮ ਕਥਾ ਸੁਣਦੇ ਨੇ ਤੇ ਦਰਸ਼ਨ ਕਰਦੇ ਨੇ ਤੇ ਰਾਮ ਕਥਾ ਸੁਣ ਕੇ ਆਪਣੀ ਜੀਵਨ ਨੂੰ ਨਿਹਾਲ ਕਰਦੇ ਨੇ। ਤਾਂ ਦੋਸਤੋ, ਤਸਵੀਰਾਂ ਨੇ ਮਾਨਸਾ ਦੇ ਸ਼ਿਵ ਤ੍ਰਿਵੈਣੀ ਮੰਦਿਰ ਦੀਆਂ, ਜਿੱਥੇ ਪੰਡਿਤ ਗਿਰਧਾਰੀ ਲਾਲ ਆਚਾਰਿਆ ਰਾਧੇ ਕੁੰਡ ਧਾਮ ਵਾਲੇ ਜਿਹੜੇ ਨੇ ਉਹ ਕਥਾ ਕਰਨ ਦੇ ਲਈ ਮੁੱਖ ਤੌਰ ਤੇ ਪਹੁੰਚੇ ਨੇ। ਤਾਂ ਉੱਥੇ ਹੀ ਅੱਜ ਸੰਤ ਲਾਲ ਨਾਗਪਾਲ ਜੀ ਨੂੰ ਅ, ਜਿਹੜਾ ਜੋਤੀ ਪ੍ਰਚੰਡ ਕੀਤੀ ਤੇ ਉਹਨਾਂ ਦੇ ਪੂਰੇ ਪਰਿਵਾਰਕ ਮੈਂਬਰ ਤੇ ਟੀਮ ਨੂੰ ਸਨਮਾਨਿਤ ਵੀ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਰਤੀ ਕਰਵਾਈ ਗਈ ਤੇ ਆਰਤੀ ਤੋਂ ਬਾਅਦ, ਪੂਜਨ ਤੋਂ ਬਾਅਦ ਰਾਮ ਕਥਾ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ। ਤਾਂ ਰਾਮ ਕਥਾ ਕਰਨ ਦੇ ਲਈ ਕੌਣ ਪਹੁੰਚਿਆ? ਪੰਡਿਤ ਗਿਰਧਾਰੀ ਲਾਲ ਆਚਾਰਿਆ ਰਾਧਾ ਕੁੰਡ ਕੁੰਡ ਧਾਮ ਵਾਲੇ ਪਹੁੰਚੇ, ਜਿਨ੍ਹਾਂ ਨੂੰ ਸੁਣਨ ਦੇ ਲਈ ਜਿਹੜੀਆਂ ਸੰਗਤਾਂ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ। ਸ਼ਰਧਾਲੂ ਨੇ ਜਿਹੜੇ ਉਹ ਗੀ ਅ, ਰਾਮ ਕਥਾ ਸੁਣ ਕੇ ਨਿਹਾਲ ਹੁੰਦੇ ਨੇ। ਉੱਥੇ ਹੀ ਪ੍ਰਧਾਨ ਅਤੇ ਸੰਤ ਲਾਲ ਨਾਗਪਾਲ ਜੀਆਂ ਨੇ ਇਹ ਵੀ ਜਿਹੜੀ ਸੰਗਤਾਂ ਨੂੰ ਅਪੀਲ ਕੀਤੀ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤੇ ਰਾਮ ਕਥਾ ਸੁਣ ਕੇ ਰਾਮ ਦੇ ਲੜ ਲੱਗੋ ਅਤੇ ਸਨਾਤਨ ਧਰਮ ਦੀ ਪ੍ਰਚਾਰ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੂਰੀ ਟੀਮ ਨੂੰ ਸਨਮਾਨਿਤ ਕੀਤਾ ਗਿਆ। ਕੀ ਕੁਝ ਕਿਹਾ, ਸੁਣ ਕੇ ਕਰਿਓ ਸ਼ੇਅਰ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਦੇਖੋ, ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਸਾਡੇ ਸਤਿਕਾਰਯੋਗ ਸ੍ਰੀ ਸ- ਸਵਾਮੀ ਵਿਆਸ ਜੀ, ਸ- ਸ੍ਰੀ ਗਿਰਧਾਰੀ ਲਾਲ ਜੀ ਔਰ ਸਾਡੇ ਰਹਿ- ਅ, ਰਜੇਸ਼ ਕੁਮਾਰ ਦੀ ਠੇਕੇਦਾਰ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਰਾਮਚਰਿਤਰ ਮਾਨਸ ਕਥਾ ਰੱਖੀ ਹੋਈ ਹੈ। ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਇਸ ਕਥਾ 'ਚੋਂ। ਸਾਨੂੰ ਪਰਿਵਾਰ ਸਮੇਤ ਪਹੁੰਚਣਾ ਚਾਹੀਦਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਮੈਨੂੰ ਵੀ ਸੇਵਾ ਦਾ ਮੌਕਾ ਦਿੱਤਾ ਤੇ ਮ- ਮਹਾਰਾਜ ਰਾਜ ਰਾਮਚੰਦਰ ਜੀ ਦਾ ਆਸ਼ੀਰਵਾਦ ਲਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਅਖੰਡ ਪਰਮ ਧਾਮ ਸੁੰਦਰਕਾਂਡ ਸੇਵਾ ਮੰਡਲ ਮਾਨਸਾ ਵੱਲੋਂ ਰਾਮ ਕਥਾ ਦਾ ਆਯੋਜਕ ਸ਼ਿਵ ਤ੍ਰਿਵੈਣੀ ਮੰਦਿਰ ਵਿੱਚ ਕੀਤਾ ਗਿਆ ਜੀ। ਅੱਜ ਤੀਜਾ ਦਿਨ ਹੈ ਜੀ। ਰਾਮ ਕਥਾ ਸੋਲਾਂ ਤਰੀਕ ਨੂੰ ਇਸ ਦੀ ਸਮਾਪਤੀ ਹੋਗੀ ਤੇ ਭੋਗ ਪੜੇਗਾ ਜੀ ਗਿਆਰਾਂ ਵਜੇ।
ਅੱਜ ਕੌਣ ਪਹੁੰਚਿਆ ਜੋਤੀ?
ਗਿਰਧਾਰੀ ਲਾਲ ਸ਼ਰਮਾ ਜੀ ਰਾਧਾ ਕੁੰਡ ਤੋਂ, ਵਰਿੰਦਾਵਨ ਤੋਂ ਆਏ ਹੋਏ ਨੇ ਆਪਦੇ ਟੀਮ ਸਮੇਤ ਬਹੁਤ ਵਧੀਆ ਰਾਮ ਕਥਾ ਸੁਣਾਉਂਦੇ ਨੇ।
ਅੱਜ ਕਿੰਨਾ ਵੱਲੋਂ ਜੋਤੀ ਪ੍ਰਚੰਡ
ਜੋਤੀ ਪ੍ਰਚੰਡ ਅੱਜ ਸੰਤ ਲਾਲ ਜੀ ਨਾਗਪਾਲ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦੇ, ਸਾਡੇ ਨਿੱਕੇ ਜਿਹੇ ਸੱਦੇ ਤੇ ਇਹਨਾਂ ਨੇ ਸਾਡਾ ਸਵੀਕਾਰ ਕੀਤਾ ਜੀ।